ਭੈਣ ਤਾਂ ਕੰਮ ਕਰੀ ਜਾਂਦੀ ਆ।
ਹੋਰ ਭਾਈ ਆਏ ਮੇਰਾ ਵੀਰ ਤੇ ਹੈ ਬਈ ਠੀਕ ਹੈ।
ਹਾਂ, ਠੀਕ ਹੈ ਭੈਣੇ।
ਮੇਰੇ ਵੀਰ ਤੇ ਭਰਜਾਈ ਆ।
ਠੀਕ ਹੈ ਭੈਣੇ। ਜਵਾਕ ਜਲੇ ਠੀਕ ਹੈ ਭੈਣੇ?
ਹਾਂ ਠੀਕ ਹੈ ਬਈ, ਵਧੀਆ।
ਹੋਰ ਠੀਕ ਹੈ ਸਾਰੇ?
ਤੁਸੀਂ ਦੱਸੋ? ਹਾਂ ਬਈ।
ਆ ਜਾ ਭਾਈ।
ਕਵੇਲਾ ਜਿਹਾ ਵਾਲੀ ਕਰਤਾ ਵੀਰੇ।
ਤੂੰ ਵੇਲਾ ਭਰਾਵਾ ਤੈਨੂੰ ਪਤਾ ਹੀ ਆ ਕੰਮਾਂ ਕਰਾਂ ਤੂੰ ਆਹ ਇੱਕ ਤਾਂ ਮਸਾਂ ਕੱਢੀ ਆ ਘਰੋਂ।
ਹਾਂ, ਇਹ ਤੜਕੇ ਤਾਂ ਮੈਨੂੰ ਫੋਨ ਕਰੀ ਜਾਂਦੀ ਸੀ।
ਤਾਂ ਅੱਛਾ।
ਉਹ ਮਾਰੀ ਜਾਂਦਾ ਗੱਪ ਭੈਣੇ, ਮੈਂ ਨਹੀਂ ਟਾਈਮ ਲਾਇਆ, ਐਸੇ ਨਹੀਂ ਲਾਇਆ।
ਹਾਂ, ਹੋਰ?
ਹੁਣ ਤੈਨੂੰ ਪਤਾ ਹੀ ਆ ਭੈਣੇ ਬੁੜੀਆਂ ਆਉਣ ਦਾ ਉਹ ਕਰਦੀਆਂ।
ਹਾਂ, ਕੀ ਕੁਛ ਲਿਆ ਬਈ?
ਕਿਆ ਸਮਾਨ ਆ ਭਾਈ, ਕੇਲੇ ਕੂਲੇ।
ਅੱਛਾ, ਕੇਲੇ ਲਿਆਂਦੇ।
ਟਿੱਬੀ ਗਏ ਸੀਗੇ ਅਸੀਂ,
ਹਾਂ।
ਹੂੰ
ਕੁਛ ਤਾਂ ਤੁਹਾਡੇ ਨੂੰ ਲਿਆਂਦਾ, ਸੁੱਕੀਆਂ ਮਿਲਦੀਆਂ ਸਸਤੀਆਂ ਸੀਗੀਆਂ ਇੱਥੇ,
ਅੱਛਾ।
ਹੂੰ
ਤੇ ਆ ਆਉਂਦੀ ਹੋਈ ਸਬਜ਼ੀ ਲਈ।
ਹਾਏ, ਅੱਛਾ, ਦਾਈ ਵੀ ਲਿਆਂਦੀ ਤੇਰੇ, ਕਿੱਡੀ ਚੰਗੀ ਹੈ ਮੇਰੀ ਭਾਬੀ ਤਾਂ।
ਹਾਂ।
ਅੱਛਾ, ਮੇਰੀ ਕੁੜੀ ਦੀਆਂ ਚੱਪਲਾਂ।
ਚੱਪਲਾਂ ਲਿਆਂਦੀਆਂ, ਹਾਂ, ਕੁੜੀ ਦੀਆਂ ਤੇਰੇ ਚੜ੍ਹਦੀ ਦੀਆਂ।
ਜਵਾਕ ਕਿੱਧਰ ਗਏ ਭੈਣੇ, ਜਵਾਕ ਕਿੱਧਰ ਗਏ?
ਅੱਛਾ ਬਈ, ਸਾਈਡ ਵਾਲੇ ਵਾਗੇ ਵੀਰੇ।
ਅੱਛਾ, ਚੱਲ ਭਾਈ ਬਾਬੇ ਤੇ ਮੱਥਾ ਟੇਕ ਆਉਣਗੇ ਹਨਾ।
ਹੂੰ। ਹੋਰ ਅੱਛਾ, ਵੀ ਲਿਆਂਦਾ
ਹੂੰ
ਹਾਂ, ਇਹ ਭਰਾਵਾ ਕਹਿੰਦੀ ਮੈਂ ਵੇਚਣ ਲੱਗ ਜਾਂ Gurmeet।
ਸੁਰਖੀ ਬਿੰਦੀ।
ਤੇ ਆ ਮਟਰ ਤੇ ਆਲੂ, ਮੈਂ ਕਿਹਾ ਚੱਲ ਜਾਂਦੀ ਹੋਈ ਸਬਜ਼ੀ ਲੈ ਜਾਨੀ ਆ।
ਅੱਛਾ, ਅੜਜਾ ਵੀਰੇ, ਪਾਣੀ ਲਿਆ ਕੇ ਦਿੰਨੀ ਆ ਸੋਨੂੰ।
ਹੂੰ
ਲਿਆ ਆਪਣੇ, ਲਿਆ ਪਾਣੀ।
ਹੋਰ ਐਡੀ ਦੂਰੋਂ ਆਈ ਆ।
ਹੋਰ ਭਾਈ।
ਬੱਸ ਮਿਲ ਗਈ ਸੀ?
ਹਾਂ, ਬੱਸ ਮਿਲ ਗਈ ਸੀ। ਇੱਕ ਤਾਂ ਤੁਹਾਡੇ ਪਿੰਡਾਂ ਆਈਆਂ ਚ ਭੈਣੇ ਉਹ ਆ ਬੱਸਾਂ ਦਾ ਬਾਹਲਾ ਹਨਾ ਉਹ ਆ, ਟਾਈਮ ਜੇ ਨਹੀਂ ਹੈਗੇ ਬੱਸਾਂ ਦੇ ਭਰਾਵਾ, ਬਾਹਲਾ ਉਹ ਆ, ਤਿੰਨ ਚਾਰ ਵਾਰ ਹੀ ਟਾਈਮ ਆ ਮੈਨੂੰ ਲੱਗਦਾ ਹਨਾ ਭੈਣੇ।
ਹਾਂ ਬਾਈ, ਬਾਜਵੇਂ ਤੇ ਟਾਈਮ ਨਹੀਂ ਹੈਗੇ। ਹਾਂ ਵੀਰੇ।
ਹਾਂ, ਟਾਈਮ ਨਹੀਂ ਹੈਗੇ। ਚੱਲ ਤੜਕੇ ਤਾਂ ਆਪਾਂ ਐਂ ਕਰਾਂਗੇ, ਮੈਂ ਕਹਿਣਾ ਨੌ ਵਾਲੀ ਚੜ ਚੱਲਾਂਗੇ ਹਨਾ ਰੋਟੀ ਖਾ ਕੇ।
ਹੂੰ ਫਿਰ ਉਹ ਤੋਂ ਬਾਅਦ ਕੀ ਪਤਾ ਬੱਸਾਂ ਦਾ।
ਉਹ ਤਾਂ ਭਰਾਵਾ ਸਾਈਡ ਵਾਲੇ ਬੱਸਾਂ ਹਜੇ।
ਹੋਰ ਅੱਛਾ,
ਹਾਂ, ਦੂਜੀਆਂ ਭੈਣਾਂ ਹਜੇ ਤੱਕ ਮੁੜ
ਚੱਲ ਭੈਣੇ ਆ ਜਾਣਗੀਆਂ ਜੀ, ਦੇਖਦੇ ਹਾਂ।
ਲੈ ਵੀਰੇ।
ਛੋਟੀ
ਜਵਾਕ ਵੀ ਸਾਰੇ ਵਾਗੇ।
ਹਾਂ, ਸਾਰੇ ਬਾਤ। ਹਾਂ, ਤੂੰ ਚਾਹ ਬਣਾ ਪੁੱਤ ਤੇਰੇ ਮਾਮੇ ਹੋਰਾਂ ਵਾਸਤੇ।
ਬਣਾਉਣੀ ਆ ਮਾਂ।
ਹਾਂ, ਬਣਾ ਲੈ ਤੂੰ।
ਚੱਲ ਭਾਈ ਕਰੋ ਗੱਲਾਂ ਤੁਸੀਂ।
ਚੰਗਾ ਵੀਰੇ।
ਮਾਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਆ?
ਠੀਕ ਹੈ, ਵਧੀਆ। ਹੋਰ ਕਿਵੇਂ, ਪੜ੍ਹਾਈ ਚੱਲੀ ਜਾਂਦੀ? ਵਧੀਆ ਹੂੰ, ਵਧੀਆ।
ਹਾਂ ਵਧੀਆ। ਮਾਮਾ ਕਿਵੇਂ ਆ? ਮਾਮਾ ਵੀ ਆਇਆ?
ਹਾਂ, ਉਹ ਇੱਧਰ ਨੂੰ ਵਗ ਗਿਆ।
ਆ ਦੇ ਕਿੰਨਾ
ਅੱਛਾ।
ਆਹਾ, ਮੈਨੂੰ ਲੈ ਕੇ ਇੱਥੇ ਨਾ
ਸੋਹਣਾ ਸਮਾਨ ਲਈ ਤੇਰੇ ਮਾਮੇ ਨੇ।
ਹਾਂ, ਦੇਖ ਪਾ ਕੇ ਆ ਜਾਣੀ।
ਹਾਂ, ਆ ਵੀ ਸੁਰਖੀਆਂ ਵੀ ਲਈ ਨਾਲ ਮੇਰੇ ਵਾਸਤੇ।
ਆ ਸੁਰਖੀਆਂ ਵੀ।
ਹਾਂ।
ਆ ਕੇਲੇ ਤਾਈ ਮੇਰੇ ਸਿੱਧਾ ਧੌਲੇ ਜਿਹੇ ਨਹੀਂ ਆ ਰਹੇ।
ਹਾਏ,
ਮੇਰੇ ਮਾਮੇ ਹੋਰੀ ਕਿੰਨੇ ਵਧੀਆ ਗਏ।
ਹੋਰ ਇਹ ਵਧੀਆ ਸੀਗੀ, ਵਧੀਆ ਚ ਆ ਗਈ।
ਹਾਂ, ਸੋਹਣੀਆਂ ਨੇ।
ਆ ਗਈਆਂ ਮਾਮੀ, ਜਮਾ ਫਿੱਟ ਫਿੱਟ ਹੀ ਆਈਆਂ।
ਹੂੰ।
ਹੂੰ, ਜਦੋਂ ਮੈਂ ਤਾਂ ਦੇਖ ਕੇ ਚੱਕੀਆਂ, ਮੈਂ ਕਿਹਾ ਚੱਲ ਆ ਜਾਣਗੀਆਂ ਮੈਂ।
ਚੱਲ ਮੈਂ ਕਾਲਜ ਜਾਂਦੀ ਪਾ ਕੇ ਲੈ ਜਾ ਕਰੂੰਗੀ।
ਹਾਂ।
ਪਰ ਦੇਖ ਲਾ ਹੁਣ ਤੇ ਤੇਰੇ ਮਾਮੇ ਕਿੰਨੇ ਚੰਗੇ ਨੇ ਹਨਾ।
ਹਾਂ, ਦਾਲ ਵੀ ਲਈ ਮਾਮੀ?
ਹੋਰ ਮੈਂ ਕਿਹਾ ਮੁੜ ਕੇ ਉਹਨਾਂ ਦੇ ਪਿੰਡਾਂ 'ਚ ਮਿਲਦੀ ਨੀ ਗੀ।
ਹਾਂ, ਸਬਜ਼ੀ ਲਿਆਂਦੀ ਟਮਾਟਰ ਲਿਆ ਤੇ ਆਲੂ ਲਿਆਂਦੇ।
ਦਾਲ ਤਾਂ ਚੱਲ ਅਸੀਂ ਲਿਆਵਾਂਗੇ।
ਭੈਣੇ, ਮੇਰੀ ਭਰਜਾਈ ਤਾਂ ਬਾਹਲੀ ਚੰਗੀ ਆ।
ਮੈਂ ਆਖਿਆ ਉੱਥੇ ਮਿਲਦੀ ਨੀ।
ਹੋਰ
ਹੋਰ।
ਲੈ ਮਾਂ ਪਾ ਦੇ ਵਿੱਚ।
ਲੈ ਪਾ ਦੇ ਪੁੱਤ।
ਚੱਲ ਮੈਂ ਚਾਹ ਬਣਾ ਲਿਆਵਾਂ।
ਹਾਂ, ਬਣਾ ਦੇ ਪੁੱਤ ਚਾਹ ਤੇਰੇ ਮਾਮੇ ਹੋਰਾਂ ਨੂੰ। ਚੰਗਾ ਬਣਾ, ਚੱਲ ਮੈਂ ਕੰਮ ਕਰਦੀ ਹਾਂ, ਜਾ ਤੇਰੇ ਮਾਮੇ ਨੂੰ।
ਲੈ ਰਾਜੂ ਚਾਹ।
ਲੈ ਭੈਣੇ।
ਬਾਈ ਕਿੱਧਰ ਗਿਆ?
ਉਹ ਸਿਆ ਜਾ ਬੜੇ, ਚਾਹ ਪੀ ਲਾ।
ਲੈ ਬਾਈ।
ਲਿਆਂਦੀ ਭੈਣੇ।
ਚਾਹ ਪੀ ਲੈ। ਬਾਲਾ ਬਾਈ ਲਾਲਾ ਰਿਵਾਜ ਕਿੱਧਰੋਂ ਕੱਢ ਰੱਖਿਆ ਤੂੰ?
ਅਸੀਂ ਤਾਂ ਫਿਰ ਆਈਂ ਖਾਈਏ Gurmeet ਹਾਂ।
ਜੀ ਕਹਿੰਦੇ ਹੁੰਦੇ ਕਾਂਵੜ ਗਏ ਅੱਜ ਕੱਲ੍ਹ ਤਾਂ।
ਸਾਨੂੰ ਤਾਂ ਆਈਂ ਸੁਭਾਅ ਜਿਹਾ ਪੈ ਰਿਹਾ ਬਸ,
ਹੋਰ ਜੀ ਕਹਿੰਦੇ ਹੁੰਦੇ ਨੇ। ਚੱਲ ਪਰ ਮੈਂ ਤਾਂ
ਸੁਭਾਅ ਜਿਹਾ ਪੈ।
ਇਹ ਤਾਂ ਭੈਣੇ ਬੋਲ ਹੀ ਕਹਿੰਦੀ ਆ ਮੈਨੂੰ।
ਹਾਂ
ਹਾਂ,
ਹੋਰ ਮੈਂ ਤਾਂ ਨਹੀਂ ਬੀਬੀ ਤੇ ਪਾਪੇ ਵਾਲਾ ਸੁਭਾਅ ਜਿਹਾ ਪੈ ਰਿਹਾ।
ਉਹ
ਉਹ ਉਹ
ਮੈਂ
ਪਹਿਲਾਂ ਵਾਲਾ ਰਿਵਾਜ
ਕਹਿੰਦੇ ਹੁੰਦੇ ਸੀਗੇ।
ਮੈਂ ਉਹ ਕਹਿਣਾਗਾ, ਬੋਲ ਹੀ ਕਹਿਣਾ ਇਹਨੂੰ।
ਜੀ ਕਹਿੰਦਾ ਘਰ ਆਪਦੇ ਘਰ ਵਾਲੇ ਨੂੰ ਜੀ ਕਹਿੰਦੇ ਹੁੰਦੇ। ਹੂੰ ਚੱਲ ਧਾਰ ਕੱਢਦੀ ਆ ਵੀਰੇ, ਤੁਸੀਂ ਬੈਠੋ, ਇੰਨੇ ਮੈਂ ਰੋਟੀ ਬਣਾ ਚੰਗਾ।
ਹਾਂ,
ਚੰਗਾ।
ਚੰਗਾ।
ਫਿਰ ਧਾਰ।
ਕਮਲ ਕੀ ਕੰਮ ਕਰਾ ਦੇ, ਛੋਟੀਆਂ ਕੁੜੀਆਂ ਤਾਂ ਉੱਥੇ ਗਈਆਂ ਸੈਦੇ ਵਾਲੇ।
ਬੇ ਮੈਂ ਤਾਂ ਆਪ ਹੀ ਜਾਂਦੀ ਸੀ, ਮੈਂ ਕਿਹਾ ਤੇਰੀ ਭੈਣ ਕੱਲੀ ਔਖੀ ਹੋ ਜਾਂਦੀ ਹੈ।
ਕਰਾ ਦੇ, ਕਰਾ ਦੇ, ਕਰਾ ਦੇ। ਮੈਂ ਵੀ ਦੇਖਦਾ ਇਹਨਾਂ ਦੇ ਪਸ਼ੂਆਂ ਨੂੰ ਪਾਣੀ ਧਾਣੀ ਪਿਆਉਣਾਗਾ।
ਹੋਰ ਹੋਰ
ਉਹ ਦੇਖੀ, ਉਹ ਬੱਕਰੀਆਂ ਨਾ ਦੇਖੀ ਲੀੜੇ ਖਾਈ ਜਾਂਦੀਆਂ, ਉਹ ਆਈਆਂ ਨਹੀਂ ਹਜੇ ਕੁੜੀਆਂ।
ਹੋਰ ਲੈ ਦੀਦੀ, ਮੈਂ ਮਾਰਾ ਬੋਕਰ।
ਹਾਂ,
ਚੱਲ ਕੋਈ ਨਾ, ਮੈਂ ਆਪੇ ਮਾਰ ਲੂੰਗੀ।
ਲੈ ਫੜਾ ਦੇ, ਲੈ ਮੈਂ ਮਾਰ ਦੂੰ।
ਉਹ ਭੈਣ ਦੇ ਯਾਰੋ
ਲੈ ਕਿੱਡੇ ਚੰਗੇ ਭਣੇ ਮੇਰੇ ਭਰਾ ਭਰਜਾਈ ਤਾਂ। ਹਾਂ, ਸਾਰੇ ਕੰਮ ਲੱਗ ਗਏ ਇਹੋ ਜੀ ਹੋਣ।
ਖਾਂ ਭਰਾਵਾ ਤੁਹਾਡੇ ਪਸ਼ੂਆਂ ਦਾ ਵੀ।
ਲੈ ਵੀਰੇ, ਮੈਂ ਆਪੇ ਪਾ ਦਿੰਦੀ ਨੀਰਾ।
ਕੋਈ ਨਹੀਂ, ਕੋਈ ਨਹੀਂ ਭੈਣੇ, ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲੈ ਹੁਣ ਤਾਂ ਤੁਸੀਂ ਆਏ ਆ, ਦੇਖੀ ਥੱਕੇ ਹੋਏ। ਸਰ ਬਾਈ ਆ ਤੂੰ ਬਾਈ।
ਪਸ਼ੂ ਤੇਰੇ ਹੋ ਹੋਏ ਆ ਨਾ, ਪਾਣੀ ਧਾਣੀ ਪਿਆ ਤਾਂ ਬਣੇ।
ਹਾਂ ਬਾਈ, ਪਿਆ ਤਾਂ ਪਾਣੀ ਪੂਣੀ, ਧਾਰ ਕੱਢਦੀ ਆ ਬਸ।
ਚੱਲ ਹਾਂ, ਧਾਰ ਕੱਢ ਦੂੰ ਮੈਂ, ਕੋਈ ਨਹੀਂ।
ਹਾਂ, ਧਾਰ ਦਾ ਟਾਈਮ ਆ।